ਫੇਰ ਤੂੰ ਉਹ ਕੰਮ ਕਰਨਾ ਫਿਰ। ਨਹੀਂ, ਸੌਰੀ ਨਹੀਂ ਆ, ਹੁਣ ਵੀਡੀਓ ਭੇਜਦੀ ਉਹਨੂੰ ਬਾਗੀ ਇਹਨਾਂ ਨੂੰ, ਠੀਕ ਹੈ? ਇੱਕ ਇਹ ਸਿੰਘ ਤੇ ਇੱਕ ਉਹ ਸਿੰਘ, ਦੋਵਾਂ ਦੀ। ਨਹੀਂ, ਤੁਸੀਂ ਜੁੱਤੀਆਂ ਲੈ ਲੈ ਕਰਨੇ, ਸਾਹਮਣੇ ਵੇਖੋ ਕਿਹਦਾ ਦਰਬਾਰ ਆ। ਤੁਸੀਂ ਗੱਲ ਕਰਨ ਦੇ ਜੀ ਤੁਸੀਂ, ਤੇਰੀ ਵੀਡੀਓ ਉੱਥੋਂ ਪਿੱਛੋਂ ਬਣਾਤੀ ਉਹਨੇ। ਤੁਹਾਡੇ ਅੱਗੇ ਬੇਨਤੀਆਂ ਕਰ ਜਾਈਦੀਆਂ ਹੱਥ ਜੋੜ ਜੋੜ ਕੇ, ਤੁਸੀਂ ਉਹ ਕੰਮ ਕਰਨ ਦੇ ਜੀ। ਇਹ ਮੱਛਲੀ ਬਾਜ਼ਾਰ ਆ?
ਕੋਈ ਕੋਈ ਸਮਝ ਕੰਮ ਨਹੀਂ ਕਰੋ, ਉਹ ਯਾਰ।
ਕੋਈ ਗੱਲ ਕਿਉਂ ਨਹੀਂ ਆ? ਗੁਰੂ ਘਰੇ ਆਏ ਜੀ।
ਸਮਝਾ, ਸਮਝਾ, ਸਮਝਾ ਇਹਨਾਂ ਨੂੰ।
ਕੋਈ ਦੁੱਖ ਤਕਲੀਫ 'ਚ ਜਾਣ ਡਿਆ, ਤੁਸੀਂ ਉਹਨਾਂ ਨੂੰ ਆਵਾਜ਼ਾਂ ਦੇ ਕੇ ਕਹਿੰਦੇ ਇੱਧਰ ਆਓ, ਇੱਧਰ ਆਓ, ਇੱਧਰ ਆਓ। ਆਪ ਵੇਖ ਲਓ, ਆਪਾਂ ਗੁਰੂ ਘਰੇ ਆਏ ਆ, ਕੋਈ ਪਤਾ ਕਿੰਨੀ ਕੁ ਤਕਲੀਫ 'ਚ ਜਾਂਦੇ ਆ। ਕੋਈ ਪਰਿਵਾਰ ਜਾਂਦਾ, ਜਿੰਨੇ ਲੈਣੀ ਚੀਜ਼ ਉਹਨੇ ਆਪੇ ਆ ਜਾਣਾ ਵਾ।
ਵੇਹਲੜ, ਸੂਟੇ ਲਾਉਣੇ, ਮੰਗਤੇ ਜੋ ਨਾ ਸੋ ਕਿਹਾ ਜਾਂਦਾ। ਜਦੋਂ ਮੈਂ ਆਹ ਵੀਡੀਓ ਦੇਖੀ ਤੇ ਇਹਦੇ ਵਿੱਚ ਕਮੈਂਟ ਪੜ੍ਹੇ ਤੇ ਬਹੁਤ ਲੋਕਾਂ ਨੇ ਇਦਾਂ ਦੀਆਂ ਕਮੈਂਟ ਕੀਤੇ ਹੋਏ ਸੀ, ਬਹੁਤ ਗਲਤ ਕਮੈਂਟ ਕੀਤੇ ਹੋਏ ਸੀ। ਮੇਰਾ ਦਿਲ ਬਹੁਤ ਰੋਇਆ ਉਸ ਟਾਈਮ ਤੇ। ਇਹ ਉਹੀ ਨਿਹੰਗ ਸਿੰਘ ਵਾ ਜਿਨ੍ਹਾਂ ਨੇ ਜਦੋਂ ਅਹਿਮਦ ਸ਼ਾਹ ਅਬਦਾਲੀ ਪੂਰੇ ਭਾਰਤ ਦੇ ਵਿੱਚੋਂ ਤੁਹਾਡੀਆਂ ਇੱਜ਼ਤਾਂ ਨੂੰ ਲੁੱਟ-ਲੁੱਟ ਕੇ ਲਿਜਾ ਰਿਹਾ ਸੀ ਤੇ ਟਕੇ-ਟਕੇ ਤੇ ਵੇਚ ਰਿਹਾ ਸੀ, ਤੇ ਉਦੋਂ ਇਹੀ ਨਿਹੰਗ ਸਿੰਘ ਉਹਨਾਂ ਦੇ ਕੋਲੋਂ ਆਪਣੀਆਂ ਇੱਜ਼ਤਾਂ ਵਾਪਸ ਲਿਆਉਂਦੇ ਸੀ। ਕੋਈ ਸ਼ਰਮ ਕਰੋ ਲੋਕੋ, ਸ਼ਰਮ। ਜਿਹੜੀਆਂ ਕੌਮਾਂ ਕਿਸੇ ਦੇ ਅਹਿਸਾਨ ਨੂੰ ਭੁੱਲ ਜਾਂਦੀਆਂ, ਉਹ ਨਸ਼ਟ ਹੋ ਜਾਂਦੀਆਂ। ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਆ, ਫਿਰ ਵੀ ਤੁਸੀਂ ਪਤਾ ਨਹੀਂ ਕਿਉਂ ਨਹੀਂ ਹਟਦੇ। ਜਿਹੜਾ ਕੋਈ ਮਾੜਾ ਕੰਮ ਕਰਦਾ, ਉਹਨੂੰ ਮਾੜਾ ਕਿਹਾ ਕਰੋ, ਜੇ ਕੋਈ ਚੰਗਾ ਕੰਮ ਕਰਦਾ, ਉਹਨੂੰ ਚੰਗਾ ਹੀ ਕਿਹਾ ਕਰੋ। ਅਸੀਂ ਜਦੋਂ ਵੀ darwar sahib ਦੇ ਦਰਸ਼ਨ ਕਰਨ ਜਾਂਦੇ ਆ, ਜਦੋਂ ਵੀ ਅਸੀਂ ਬੱਸ ਦੇ ਵਿੱਚ ਬਹਿੰਦੇ ਹਾਂ ਜਾਂ ਆਪਣੀ ਗੱਡੀ ਦੇ ਵਿੱਚ ਬਹਿੰਦੇ ਹਾਂ, ਤੇ ਅਸੀਂ ਮੂੰਹ ਦੇ ਵਿੱਚ ਸਾਰੇ ਇਹੀ ਕਰਦੇ ਆ ਕਿ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਮੇਰੀ ਯਾਤਰਾ ਸਫਲ ਹੋਵੇ, ਮੇਰੀ ਅਰਦਾਸ ਸਫਲ ਹੋਵੇ। ਅਸੀਂ ਜਦੋਂ ਉੱਥੇ ਬੱਸ ਸਟੈਂਡ ਤੇ ਉਤਰ ਜਾਂਦੇ ਆ, ਉੱਥੋਂ ਫਿਰ ਅਸੀਂ ਟੈਂਪੂ ਦੇ ਵਿੱਚ, ਥਰੀ ਵੀਲਰ ਦੇ ਵਿੱਚ ਬਹਿੰਦੇ ਆ, ਤੇ ਜਦੋਂ ਅਸੀਂ darwar sahib ਦੀ ਏਰੀਏ ਦੇ ਵਿੱਚ ਪਹੁੰਚ ਜਾਂਦੇ ਆ, ਪਰ ਉੱਥੇ ਜਾ ਕੇ ਸਾਡੀ ਜਿਹੜੀ ਇਹ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਦੀ ਅਰਦਾਸ ਹੁੰਦੀ, ਜਿਹੜੀ ਅਸੀਂ ਆਪਣੇ ਮੂੰਹ ਦੇ ਵਿੱਚ ਕਰਦੇ ਹੁੰਦੇ ਆ, ਇਹ ਦੁਕਾਨਦਾਰ ਜਿਹੜੇ ਇਦਾਂ ਦੇ ਆ, ਇਹ ਸਾਡੀ ਭੰਗ ਕਰ ਦਿੰਦੇ ਆ। ਇਹ ਫੜ ਫੜ ਕੇ ਸਾਨੂੰ ਆਪਣੀ ਦੁਕਾਨਾਂ ਦੇ ਅੰਦਰ ਨੂੰ ਲਿਜਾਂਦੇ ਆ। ਸਾਰਾ ਉਹ ਸਿਸਟਮ ਸਾਡਾ ਜਿਹੜਾ ਘਰੋਂ ਬਣਿਆ ਹੁੰਦਾ, ਉਹ ਇਹ ਖਤਮ ਕਰ ਦਿੰਦੇ ਦੁਕਾਨਦਾਰ। ਮੈਂ ਜੋ ਕਹਿਣਾ ਹੈ, ਸਹੀ ਕਹਿਣਾ ਆ। ਜੇ ਤੁਹਾਨੂੰ ਮਾੜਾ ਲੱਗਾ ਤਾਂ ਜਰੂਰ ਕਮੈਂਟ ਵਿੱਚ ਦੱਸਿਓ। ਜਦੋਂ ਥੋੜਾ ਜਿਹਾ ਅਸੀਂ ਇਹਨਾਂ ਦੁਕਾਨਾਂ ਤੋਂ ਬਚ ਕੇ ਜਾਂਦੇ ਆ ਤੇ ਅੱਗੇ ਆ ਕੇ ਜਦੋਂ ਇੱਕ ਭਈਆ ਟਾਈਪ ਦੇ ਲੋਕ ਖੜੇ ਹੁੰਦੇ ਆ, ਜਿਹੜੇ ਸਾਡੀ ਜਦੋਂ ਉਹਨਾਂ ਨਾਲ ਨਿਗਾਹ ਮਿਲ ਗਈ ਤੇ ਉਹਨਾਂ ਨੇ ਤੁਹਾਡੇ ਕੋਲ ਆ ਕੇ ਕਹਿਣਾ ਕਿ ਰੂਮ ਚਾਹੀਦਾ ਆ, ਇਹ ਬਹੁਤ ਮਾੜਾ ਕੰਮ ਆ। ਮੈਂ ਕਹਿੰਦਾ ਨਿਹੰਗ ਸਿੰਘਾਂ ਨੇ ਇਹਨਾਂ ਨੂੰ ਠੱਲ੍ਹ ਪਾਈ ਆ ਤੇ ਪਾ ਰਹੇ ਆ। ਬਹੁਤ ਵਧੀਆ ਨਿਹੰਗ ਸਿੰਘਾਂ ਦਾ ਕੰਮ ਆ। ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਆ ਤੇ ਇਹਨਾਂ ਲੋਕਾਂ ਨੂੰ ਬਖਸ਼ਣਾ ਨਹੀਂ ਚਾਹੀਦਾ। ਇਹ ਕੰਮ ਹੈਗਾ ਸ਼੍ਰੋਮਣੀ ਕਮੇਟੀ ਦਾ, ਪਰ ਉਹ ਪਤਾ ਨਹੀਂ ਸੁੱਤੀ ਪਈ ਆ। ਪਰ ਮੈਂ ਨਿਹੰਗ ਸਿੰਘਾਂ ਦਾ ਫਿਰ ਇੱਕ ਵਾਰ ਦਿਲੋਂ ਧੰਨਵਾਦ ਕਰਦਾ। ਬਹੁਤ ਵਧੀਆ ਤੁਸੀਂ ਇਹ ਕੰਮ ਸ਼ੁਰੂ ਕੀਤਾ ਆ। ਸਾਰੇ ਲੋਕ ਇਹਦੇ ਨਾਲ ਪਰੇਸ਼ਾਨ ਹੁੰਦੇ। ਸਾਨੂੰ ਲੋਕਾਂ ਨੂੰ ਨਿਹੰਗ ਸਿੰਘਾਂ ਦਾ ਇਸ ਕੰਮ ਦੇ ਵਿੱਚ ਸਾਥ ਦੇਣਾ ਚਾਹੀਦਾ ਆ ਤੇ ਇਸ ਕੰਮ ਨੂੰ ਨਿਹੰਗ ਸਿੰਘ ਜਲਦੀ ਤੋਂ ਜਲਦੀ ਠੱਲ੍ਹ ਨਿਹੰਗ ਸਿੰਘਾਂ ਨੂੰ ਪਾਉਣੀ ਚਾਹੀਦੀ, ਕਿਉਂਕਿ ਲੋਕ ਬਾਹਰਲੀਆਂ ਸਟੇਟਾਂ ਤੋਂ ਵੀ ਆਉਂਦੇ ਆ ਤੇ ਉਹਨਾਂ ਦੇ ਦਿਲਾਂ ਦੇ ਵਿੱਚ ਹਰਿਮੰਦਰ ਸਾਹਿਬ ਦੇ ਲਈ ਜਾਂ ਉਹ ਉੱਥੇ ਜਾ ਕੇ ਕੀ ਗੱਲਾਂ ਕਰੂਗੇ ਕਿ ਉੱਥੇ ਆਹ ਕੰਮ ਚੱਲਦੇ ਆ। ਤੇ ਤੁਸੀਂ ਵੀ ਜਰੂਰ ਦੱਸਿਓ ਕਮੈਂਟ ਦੇ ਵਿੱਚ, ਨਿਹੰਗ ਸਿੰਘਾਂ ਨੇ ਜਿਹੜਾ ਕੰਮ ਕੀਤਾ ਆ ਗਲਤ ਕਰ ਰਹੇ ਆ ਜਾਂ ਸਹੀ ਕਰ ਰਹੇ ਆ, ਜਰੂਰ ਦੱਸਿਓ। ਤੇ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਫਿਰ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ।